ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਨਾ ਪਿੰਡ ਹੀਰੋਂ ਕਲਾਂ ਦੇ ਵਿੱਚ ਖੜ੍ਹਾ। ਮੇਰੇ ਪਿੰਡ ਦੇ ਵਿੱਚ ਅੱਗੇ ਲੋਕ ਪੰਚਾਇਤ ਦਾ ਬਹੁਤ ਸਤਿਕਾਰ ਕਰਦੇ ਹੁੰਦੇ ਸੀ, ਪੰਚਾਇਤ ਨੂੰ ਰੱਬ ਮੰਨਦੇ ਹੁੰਦੇ ਸੀ, ਪਰ ਸਾਡੇ ਪਿੰਡ ਦੇ ਵਿੱਚ ਸਰਪੰਚ ਨੂੰ ਐ ਮੰਨ ਲਓ ਵੀ ਕੁਛ ਵੀ ਨਹੀਂ ਮੰਨਿਆ। ਤੇ ਉਹਨੇ ਵੀਡੀਓ ਪਾਈ ਸੀ ਵੀ ਇੱਥੇ ਪਾਥੀਆਂ ਨਾ ਪੱਥੋ, ਵੀ ਆਪਾਂ ਨੇ ਕਣਕ ਖਾਣੀ ਹੈ, ਵੀ ਮੰਨ ਲਓ ਵੀ ਖਰਾਬ ਹੋ ਜਾਂਦਾ, ਆਪਾਂ ਇਹਦੇ ਵਿੱਚ ਗੋਹਾ ਪਾਥਦੇ ਹਾਂ ਸੁੱਕੀ ਆਪਣਾ ਮੰਡੀ ਦੇ ਵਿੱਚ। ਮੰਡੀਆਂ ਵਿਹਲੀਆਂ ਹੋਣ ਤੋਂ ਪਹਿਲਾਂ ਹੀ ਬੁੜੀਆਂ ਨੇ ਆਪੋ ਆਪਣੇ ਕਬਜ਼ੇ ਕਰ ਲਏ। ਆਹ ਦੇਖੋ, ਲਾਈਨਾਂ ਲਾ ਲਈਆਂ ਇਸ ਤਰ੍ਹਾਂ। ਤੇ ਪਰ ਹੁਣ ਸਖਤਾਈ ਦੇਖੋ ਪੰਚਾਇਤ ਕਿੰਨੀ ਕੁ ਵਰਤੂਗੀ। ਜਿਨ੍ਹਾਂ ਜਿਨ੍ਹਾਂ ਨੇ ਇਹ ਪਾਥੀਆਂ ਦੇ ਉੱਤੇ ਮੰਨ ਲਾ ਵੀ ਮੰਡੀ ਰੋਕੀ ਹੈ, ਇਹਨਾਂ ਤੇ ਪਰਚੇ ਹੋਣਗੇ ਜਾਂ ਕਿਵੇਂ ਹੋਣਗੇ ਵੀ। ਪਰ ਪੰਚਾਇਤ ਦੀ ਫਿਲਹਾਲ ਜਿੱਥੇ ਤੱਕ ਮੈਂ ਦੱਸਦਾ ਵੀ ਪੰਚਾਇਤ ਨੂੰ ਅੱਗੇ ਲੋਕ ਰੱਬ ਮੰਨਦੇ ਸੀ, ਪਰ ਸਰਪੰਚ ਦੀ ਸਿਰਫ 5 ਦਿਨ ਗੱਲ ਵੀ ਨਹੀਂ ਮੰਨੀ ਗਈ। 5-6 ਦਿਨ ਪਹਿਲਾਂ ਹੀ ਅਨਾਊਂਸਮੈਂਟ ਹੋਈ ਆ ਤੇ ਸਰਪੰਚ ਨੇ ਆਪ ਵੀਡੀਓ ਪਾ ਕੇ ਵੀ ਕਿਹਾ ਵੀ ਮੰਡੀ ਦੇ ਵਿੱਚ ਪਾਥੀਆਂ ਨਾ ਪੱਥੋ, ਪਰ ਫਿਲਹਾਲ ਕੋਈ ਨਹੀਂ ਹਟਿਆ ਹੈਗਾ। ਤੇ ਹੁਣ ਇਹ ਦੇਖਦੇ ਆਂ ਵੀ ਪੰਚਾਇਤ ਇਸ ਚੀਜ਼ ਦੇ ਉੱਤੇ ਕਿੱਡਾ ਕੁ ਐਕਸ਼ਨ ਲੈਂਦੀ ਹੈ ਜਾਂ ਮੰਨ ਲਾ ਵੀ ਇਹਨੂੰ ਇਦਾਂ ਹੀ ਛੱਡ ਦਿੱਤਾ ਜਾਊਗਾ। ਤੇ ਦੂਜੀ ਗੱਲ ਆ ਦੇਖੋ, ਇਸ ਤਰ੍ਹਾਂ ਕਬਜ਼ੇ ਕੀਤੇ ਹੋਏ ਨੇ, ਜਿਵੇਂ ਇੱਕ ਜਾਣੀ ਨੇ ਇਸ ਤਰ੍ਹਾਂ ਲੰਬੀ ਲਾਈਨ ਲਾਤੀ ਤੇ ਉਦੂੰ ਬਾਅਦ ਐ ਲਾਤਾ ਵੀ ਇੰਨਾ ਮੇਰਾ, ਇੰਨਾ ਗਾਹਾਂ, ਸਭ ਦੇ ਆਪੋ ਆਪਦੇ ਬਣਾਏ ਹੋਏ ਨੇ ਸਿਸਟਮ। ਪਰ ਸਰਪੰਚ ਨੇ ਬਹੁਤ ਸਖਤਾਈ ਨਾਲ ਕਿਹਾ ਸੀਗਾ ਵੀ ਤੁਸੀਂ ਹਟ ਜਾਓ ਤੇ ਸਾਰੀ ਪੰਚਾਇਤ ਨੇ, ਪਰ ਪੰਚਾਇਤ ਦਾ, ਮੌਜੂਦਾ ਪੰਚਾਇਤ ਦਾ ਜਮਾ ਨਹੀਂ ਮੰਨਿਆ ਗਾ ਸਰਪੰਚ ਦਾ ਕਹਿਣਾ, ਕਿਸੇ ਨੇ ਨਹੀਂ ਮੰਨਿਆ। 5 ਦਿਨ ਵੀ ਸਰਪੰਚ ਦੀ ਗੱਲ ਨਹੀਂ ਮੰਨੀ ਗਈ, ਕਿਸੇ ਨੇ ਵੀ ਇਹ ਗੱਲ ਨਹੀਂ ਮੰਨੀ ਹੈਗੀ ਵੀ ਹਾਂ ਵੀ ਅਸੀਂ ਨਹੀਂ ਪਾਥੀਆਂ ਪੱਥਾਂਗੇ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆ। ਤੇ ਅੱਗੇ ਪੰਚਾਇਤ ਨੂੰ ਲੋਕੀ ਰੱਬ ਮੰਨਦੇ ਹੁੰਦੇ ਸੀਗੇ, ਮੰਨ ਲਾ ਪੰਜ ਮੈਂਬਰਾਂ ਨੂੰ ਪਰਮੇਸ਼ਰੀ ਮੰਨਦੇ ਸੀ ਇਸ ਤਰ੍ਹਾਂ ਦਾ ਵੀ ਹਾਂ ਵੀ ਰੱਬ ਦਾ ਰੂਪ ਹੈ ਪੰਚਾਇਤ। ਪੰਜ ਜਾਣੇ ਜੋ ਫੈਸਲਾ ਕਰਨਗੇ, ਪਿੰਡ ਦੇ ਮੁਖੀ ਹੋਣਗੇ, ਵੀ ਉਹਨਾਂ ਦਾ ਹਰੇਕ ਫੈਸਲਾ ਮੰਨਿਆ ਜਾਊ। ਪਰ ਸਾਡੇ ਪਿੰਡ ਸਰਪੰਚ ਦੀ 5 ਦਿਨ ਗੱਲ ਨਹੀਂ ਮੰਨੀ ਗਈ। ਸਿਰਫ 5 ਦਿਨ ਹੋਏ ਨੇ ਵੀਡੀਓ ਪਾਈ ਨੂੰ, 5 ਦਿਨ ਪੂਰੇ ਹੋ ਗਏ। 5 ਦਿਨਾਂ ਤੋਂ ਬਾਅਦ ਹੀ, ਪਹਿਲਾਂ ਹੀ ਜਿੱਦਣ ਉਹਨੇ ਵੀਡੀਓ ਪਾ ਸੀ, ਅਨਾਊਂਸਮੈਂਟ ਕਰਤੀ, ਉਦੂੰ ਦੂਜੇ ਦਿਨ ਹੀ ਪਾਥੀਆਂ ਪੱਥ ਲੀਆਂ। ਤੇ ਆਪਾਂ ਨੂੰ ਕਿਸੇ ਨਾਲ ਇਤਰਾਜ਼ਗੀ ਨਹੀਂ, ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਪੰਚਾਇਤ ਦੀ ਪਿੰਡ ਹੀਰੋਂ ਕਲਾਂ ਦੇ ਵਿੱਚ ਭੋਰਾ ਵੀ ਨਹੀਂ ਚੱਲੀ, ਵੀ ਸਾਡੇ ਪਿੰਡ ਦੇ ਵਿੱਚ ਪੰਚਾਇਤ ਦੀ ਭੋਰਾ ਵੀ ਗੱਲ ਨਹੀਂ ਮੰਨੀ ਗਈ। ਆਹ ਤੁਹਾਡੇ ਸਾਹਮਣੇ ਨੇ ਢੇਰੀਆਂ ਲੱਗੀਆਂ ਹੋਈਆਂ ਤੇ ਆਹ ਦੇਖੋ ਕਬਜ਼ੇ ਕੀਤੇ ਹੋਏ ਬੁੜੀਆਂ ਨੇ। ਤੇ ਪਰ ਹਾਂ, ਇਹਦੇ ਉੱਤੇ ਪੰਚਾਇਤ ਕੀ ਐਕਸ਼ਨ ਲੈਂਦੀ ਹੈ ਤੇ ਕਿਹਦੇ ਕਿਹਦੇ ਤੇ ਪਰਚੇ ਹੋਣਗੇ ਤੇ ਜਿਨ੍ਹਾਂ ਨੇ ਪਾਥੀਆਂ ਪੱਥੀਆਂ ਨੇ ਜਾਂ ਮੰਨ ਲਾ ਵੀ ਹੋਣਗੇ ਜਾਂ ਨਾ ਹੋਣਗੇ, ਪਰ ਫਿਲਹਾਲ ਗੱਲ ਸੁਣੀ ਹੈ ਇਹ ਵੀ ਮੰਨ ਲਾ ਵੀ ਜਿਨ੍ਹਾਂ ਨੇ ਨਹੀਂ ਗੱਲ ਮੰਨੀ, ਉੱਤੋਂ ਦੀ ਹੋ ਕੇ ਪਾਥੀਆਂ ਪੱਥੀਆਂ ਨੇ, ਉਹਨਾਂ ਤੇ ਪੰਚਾਇਤ ਐਕਸ਼ਨ ਲਊਗੀ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਗੱਲ ਸਹੀ ਆ ਜਾਂ ਗਲਤ ਆ, ਪੱਥਣੀਆਂ ਚਾਹੀਦੀਆਂ ਨੇ ਜਾਂ ਨਹੀਂ ਪੱਥਣੀਆਂ ਚਾਹੀਦੀਆਂ ਨੇ, ਸਫਾਈ ਚਾਹੀਦੀ ਆ ਜਾਂ ਮੰਨ ਲਾ ਵੀ ਪੱਥਣੀਆਂ ਚਾਹੀਦੀਆਂ ਨੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ ਤੇ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ। ਦੇਖੋ ਗੋਲ ਗੋਲ ਪਾਥੀਆਂ।